ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ Gurdwara Sant ghat sahib, Sultanpur Lodhi, ਜ਼ਿਲ੍ਹਾ Kapurthala. ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਆਜੋ ਆਪਾਂ ਅੰਦਰ ਚੱਲਦੇ ਹਾਂ।
ਜਿਸ ਵੇਲੇ ਜਗਤ ਦੇ ਤਾਰਨਹਾਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੇਈਂ ਨਦੀ ਵਿੱਚ 3 ਦਿਨ ਅਲੋਪ ਰਹੇ, ਗੁਰੂ ਜੀ ਨਾਲ ਈਰਖਾ ਕਰਨ ਵਾਲੇ ਪਾਪੀ ਲੋਕ ਤਾਂ ਇੱਥੋਂ ਤੱਕ ਮਨ ਘੜਤ ਗੱਲਾਂ ਕਹਿ ਰਹੇ ਸੀ ਕਿ ਮੋਦੀ ਨਾਨਕ ਨੇ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚੋਂ ਗਰੀਬਾਂ ਨੂੰ ਬਹੁਤਾ ਧਨ ਲੁਟਾ ਦਿੱਤਾ ਹੈ। ਉਦੋਂ ਤਾਂ ਰਾਜੇ ਮਹਾਰਾਜਿਆਂ ਵਾਂਗ ਖੁੱਲ੍ਹਾ ਹੀ ਦਾਨ ਦਿੰਦਾ ਸੀ, ਪਰ ਹੁਣ ਜਿਸ ਵੇਲੇ ਦੇਖਿਆ ਕਿ ਮੋਦੀਖਾਨੇ ਦੇ ਹਿਸਾਬ ਕਿਤਾਬ ਵਿੱਚ ਬਹੁਤਾ ਘਾਟਾ ਆ ਰਿਹਾ ਹੈ ਤੇ ਨਵਾਬ ਦੇ ਡਰ ਕਰਕੇ ਉਸਨੇ ਵੇਈਂ ਨਦੀ ਵਿੱਚ ਛਾਲ ਮਾਰ ਕੇ ਆਪਣੇ ਪ੍ਰਾਣ ਦੇ ਦਿੱਤੇ ਹਨ। ਮੂਰਖ ਨਿੰਦਕਾਂ ਦੀਆਂ ਇਹ ਗੱਲਾਂ ਸੁਣ ਕੇ ਜੈ ਰਾਮ ਜੀ ਹੋਰ ਵੀ ਦੁਖੀ ਹੁੰਦੇ। ਨਗਰ ਦੇ ਲੋਕਾਂ ਅਤੇ ਪਰਿਵਾਰ ਦੀ ਹਾਲਤ ਵਿਚਾਰ ਕੇ ਬੇਬੇ ਨਾਨਕੀ ਜੀ ਨੇ ਗੁਰੂ ਸਾਹਿਬ ਜੀ ਦਾ ਧਿਆਨ ਧਰਿਆ ਅਤੇ ਬੇਨਤੀਆਂ ਕਰਨ ਲੱਗੇ। ਹੇ ਮੁਕਤੀ ਦਾਤੇ, ਆਪਣੇ ਦਾਸਾਂ ਨੂੰ ਆਨੰਦ ਦਾ ਦਾਨ ਦੇਣ ਵਾਲੇ, ਪਾਪਾਂ ਨੂੰ ਨਾਸ਼ ਕਰਨ ਵਾਲੇ ਸੱਚੇ ਪਾਤਸ਼ਾਹ ਜੀ, ਜੇ ਮੇਰੇ ਹਿਰਦੇ ਦੀ ਭਾਵਨਾ ਸੱਚੀ ਹੈ ਤਾਂ ਸਵੇਰੇ ਪ੍ਰਗਟ ਹੋ ਜਾਓ, ਆਪਣੇ ਪਿਆਰਿਆਂ ਦਾ ਦੁੱਖ ਦੂਰ ਕਰੋ ਅਤੇ ਜਿਹੜੇ ਵੱਡੇ ਹੰਕਾਰੀ ਅਤੇ ਘਮੰਡੀ ਹਨ ਉਹਨਾਂ ਨੂੰ ਸ਼ਰਮਿੰਦੇ ਕਰ ਦਿਓ। ਸਾਰੀ ਰਾਤ ਬੇਬੇ ਨਾਨਕੀ ਜੀ ਗੁਰੂ ਸਾਹਿਬ ਜੀ ਨੂੰ ਬੇਨਤੀਆਂ ਕਰਦੇ ਰਹੇ। ਇੱਧਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਸਿੱਖ ਜਿਸ ਨੂੰ ਆਪਣੇ ਬਸਤਰ ਫੜਾ ਕੇ ਗਏ ਸਨ, ਉਹ ਰੋਜ਼ ਉਸ ਜਗ੍ਹਾ ਤੇ ਆ ਕੇ ਖਲੋਤਾ ਰਹਿੰਦਾ ਹੈ ਜਿੱਥੋਂ ਗੁਰੂ ਸਾਹਿਬ ਜੀ ਵੇਈਂ ਵਿੱਚ ਪ੍ਰਵੇਸ਼ ਹੋਏ ਸੀ, ਭਾਵ ਗੁਰਦੁਆਰਾ ਬੇਰ ਸਾਹਿਬ ਵਾਲਾ ਸਥਾਨ। ਤੀਸਰੇ ਦਿਨ ਜਿਸ ਵੇਲੇ ਸਿੱਖ ਵੇਈਂ ਦੇ ਕਿਨਾਰੇ ਤੇ ਬਸਤਰ ਲੈ ਕੇ ਖੜ੍ਹਾ ਸੀ, ਉੱਥੋਂ ਇੱਕ ਕੋਹ ਦੂਰ ਗੁਰੂ ਜੀ ਵੇਈਂ ਵਿੱਚੋਂ ਬਾਹਰ ਆਏ। ਜਿਸ ਵੇਲੇ ਉਸ ਸਿੱਖ ਨੇ ਸਤਿਗੁਰੂ ਸਾਹਿਬ ਜੀ ਨੂੰ ਦੇਖਿਆ ਤੇ ਬੜਾ ਖੁਸ਼ ਹੋਇਆ, ਭੱਜ ਕੇ ਗੁਰੂ ਸਾਹਿਬ ਜੀ ਕੋਲ ਆਇਆ ਤੇ ਚਰਨਾਂ ਤੇ ਡਿੱਗ ਕੇ ਨਮਸਕਾਰ ਕੀਤੀ ਅਤੇ ਬਸਤਰ ਗੁਰੂ ਸਾਹਿਬ ਜੀ ਨੂੰ ਦੇ ਦਿੱਤੇ। ਗੁਰੂ ਸਾਹਿਬ ਜੀ ਸਿੱਖ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ ਅਤੇ ਬਚਨ ਆਖੇ, ਨਿਹਾਲ ਰਹੋ।
ਇੰਨਾ ਕਹਿਣ ਸਾਰ ਉਸ ਸਿੱਖ ਦੇ ਝੱਟ ਕਪਾਟ ਖੁੱਲ੍ਹ ਗਏ, ਭਰਮ ਮਿਟ ਗਿਆ ਅਤੇ ਅੰਤਰ ਆਤਮਾ ਦਾ ਪ੍ਰਕਾਸ਼ ਹੋ ਗਿਆ। ਜਿਵੇਂ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਫਰਮਾਉਂਦੇ ਹਨ, ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਭਾਵ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸੱਚਖੰਡ, ਜੋ ਸੱਚੇ ਪਰਮੇਸ਼ਰ ਵਾਹਿਗੁਰੂ ਜੀ ਦਾ ਸੱਚਾ ਟਿਕਾਣਾ ਹੈ, ਉੱਥੇ ਅਕਾਲ ਪੁਰਖ ਦੇ ਦਰ ਤੇ ਜਾਣਾ ਕੀਤਾ। ਅਕਾਲ ਪੁਰਖ ਵਾਹਿਗੁਰੂ ਜੀ ਵੱਲੋਂ ਬਖਸ਼ਿਸ਼ਾਂ ਦੇ ਰੂਪ ਵਿੱਚ 9 ਪ੍ਰਕਾਰ ਦੀ ਧਨ ਰਾਸ਼ੀ ਦੀ ਬਰਕਤ, ਭਾਵ 9 ਖਜ਼ਾਨੇ, 18 ਪ੍ਰਕਾਰ ਦੀ ਸਿੱਧੀ ਅਤੇ ਮੂਲ ਮੰਤਰ ਦੇ ਰੂਪ ਵਿੱਚ ਨਾਮ ਅਤੇ ਗਰੀਬੀ ਨਿਮਰਤਾ ਦੀ ਦਾਤ ਪ੍ਰਾਪਤ ਕੀਤੀ। ਇਹ ਉਹੀ ਵੇਈਂ ਨਦੀ ਹੈ ਜਿਸ ਵਿੱਚ ਚੁੱਭੀ ਮਾਰ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਪਰਮੇਸ਼ਰ ਨੂੰ ਮਿਲਣ ਵਾਸਤੇ ਗਏ ਅਤੇ ਤੀਸਰੇ ਦਿਨ ਇਸੇ ਅਸਥਾਨ ਤੇ ਆ ਕੇ ਪ੍ਰਗਟ ਹੋਏ, ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਬਹੁਤ ਸੁੰਦਰ ਦਰਬਾਰ ਬਣਿਆ ਹੋਇਆ ਹੈ। ਇਸੇ ਹੀ ਅਸਥਾਨ ਤੇ ਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਉਚਾਰਿਆ ਸੀ। ਇਸ ਦਰਬਾਰ ਦੇ ਪਿਛਲੇ ਪਾਸੇ ਇਹ ਜੋ ਇਮਾਰਤ ਆਪ ਜੀ ਦੇਖ ਰਹੇ ਹੋ, ਇਹ ਮੂਲ ਮੰਤਰ ਅਸਥਾਨ ਬਣ ਰਿਹਾ ਹੈ। ਇਸ ਅਸਥਾਨ ਦੀ ਕਾਰ ਸੇਵਾ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਅਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈ ਜਾ ਰਹੀ ਹੈ। ਗੁਰਦੁਆਰਾ ਬੇਰ ਸਾਹਿਬ ਤੋਂ ਜੇ ਅਸੀਂ Gurdwara Sant ghat sahib ਆਉਣਾ ਹੋਵੇ ਤਾਂ ਇੱਕ ਰਸਤਾ ਬਾਜ਼ਾਰ ਵਿੱਚੋਂ ਦੀ ਹੋ ਕੇ ਆਉਂਦਾ ਹੈ ਅਤੇ ਦੂਸਰਾ ਰਸਤਾ ਇਹ ਜੋ ਗੁਰਦੁਆਰਾ ਬੇਰ ਸਾਹਿਬ ਦੇ ਬਿਲਕੁਲ ਨਾਲ ਵੇਈਂ ਨਦੀ ਲੰਘਦੀ ਹੈ, ਉਸ ਦੇ ਬਿਲਕੁਲ ਨਾਲ ਨਾਲ ਪੱਕਾ ਰਸਤਾ ਬਣਾਇਆ ਗਿਆ ਹੈ, ਜਿਸ ਦੀ ਸੇਵਾ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈ ਗਈ ਹੈ, ਜਿਸ ਦੇ ਉੱਪਰ ਬਹੁਤ ਸੰਘਣੇ ਰੁੱਖ ਬੂਟੇ ਵੀ ਲਗਾਏ ਗਏ ਹਨ। ਇੱਧਰ ਅੱਗੇ ਆ ਕੇ ਇਹ ਲੱਕੜ ਦਾ ਪੁਲ ਬਣਿਆ ਹੋਇਆ ਹੈ, ਜਿਸ ਨੂੰ ਪਾਰ ਕਰਕੇ ਅਸੀਂ Gurdwara Sant ghat sahib ਆ ਸਕਦੇ ਹਾਂ।
ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਬਿਲਕੁਲ ਨਾਲ ਇਹ ਗੁਰੂ ਕਾ ਲੰਗਰ ਹਾਲ ਬਣਿਆ ਹੋਇਆ ਹੈ, ਜਿੱਥੇ ਆ ਕੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਹਨ। ਸੋ ਆਪ ਜੀ ਨੂੰ ਇਸ ਪਾਵਨ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ। ਆਪ ਜੀ ਅਣਜਾਣ ਸਮਝ ਕੇ ਮੁਆਫ ਕਰਿਓ। ਅੱਗੇ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।